ਫਿਰੋਜ਼ਪੁਰ ਦੇ ਸਰਕਾਰੀ ਹਸਪਤਾਲ ਦੇ ਦਾਅਵਿਆਂ ਦੀ ਉਸ ਸਮੇਂ ਪੋਲ ਖੁੱਲ੍ਹ ਗਈ, ਜਦੋਂ ਇੱਥੇ ਇੱਕ ਮਰੀਜ਼ ਦਾ ਆਪਰੇਸ਼ਨ ਕਰਨ ਲਈ ਜਦੋਂ ਡਾਕਟਰ ਉਸ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਗਏ ਤਾਂ ਅਚਾਨਕ ਮਸ਼ੀਨ ਖਰਾਬ ਹੋ ਗਈ, ਜਿਸ ਦੇ ਚੱਲਦਿਆਂ ਮਰੀਜ਼ ਨੂੰ 2 ਘੰਟੇ ਤੱਕ ਇੰਤਜ਼ਾਰ ਕਰਨਾ ਪਿਆ ਅਤੇ ਉਸ ਤੋਂ ਬਾਅਦ ਉਸ ਦਾ ਆਪਰੇਸ਼ਨ ਕੀਤਾ ਗਿਆ।
ਕੀ ਹੋਇਆ ਸੀ?
ਐਕਸੀਡੈਂਟ ਹੋਇਆ।
ਤੇ ਅੱਜ ਆਪਰੇਸ਼ਨ ਸੀ ਤੁਹਾਡਾ?
ਹਾਂਜੀ।
ਕੀ ਹੋਇਆ, ਹੋਇਆ ਕਿ ਨਹੀਂ?
ਨਹੀਂ ਹੋਇਆ ਜੀ।
ਕੀ ਕਾਰਨ ਕੀ ਬਣਿਆ?
ਮਸ਼ੀਨ ਖਰਾਬ ਆ।
ਮਸ਼ੀਨ ਹੀ ਖਰਾਬ ਹੋ ਗਈ?
ਹਾਂਜੀ।
ਤਾਂ ਫਿਰ ਆਪਰੇਸ਼ਨ ਨਹੀਂ ਹੋਇਆ?
ਇੱਥੇ ਸਿਵਲ ਹਸਪੀਟਲ ਆਏ ਸੀ ਜੀ। ਇਹ ਮੇਰੇ ਬ੍ਰਦਰ, ਇਹਨਾਂ ਦਾ ਇੱਕ ਆਪਰੇਸ਼ਨ ਸੀ, ਐਕਸੀਡੈਂਟ ਹੋ ਗਿਆ ਸੀ। ਤੇ ਬਸ ਅੱਜ ਦੀ ਆਪਰੇਟ ਦੀ ਡੇਟ ਦਿੱਤੀ ਸੀ। ਆਪਰੇਟ ਲੈ ਅੰਦਰ ਲੈ ਕੇ ਗਏ ਨੇ ਜੀ ਆਪਰੇਟ ਕਰਨ ਵਾਸਤੇ, ਠੀਕ ਹੈ, ਬਟ ਇਹਨਾਂ ਦਾ ਆਪਰੇਟ ਨਹੀਂ ਹੋ ਪਾਇਆ। ਸਾਨੂੰ ਬਾਅਦ ਚ ਕਿਹਾ ਗਿਆ ਵੀ ਮਸ਼ੀਨ ਖਰਾਬ ਹੋ ਗਈ ਹੈ, ਜਿਹਦੇ ਕਰਕੇ ਇਹਦਾ ਆਪਰੇਟ ਅਭੀ ਪੈਂਡਿੰਗ ਹੋ ਗਿਆ ਹੈ, ਠੀਕ ਹੈ। ਤੇ ਅਭੀ ਦੇਖੋ ਕਦੋਂ ਮਸ਼ੀਨ ਠੀਕ ਹੁੰਦੀ ਹੈ, ਉਸ ਤੋਂ ਬਾਅਦ ਕੋਈ ਸਾਨੂੰ ਉਹਨਾਂ ਨੇ ਫਾਈਨਲ ਰਿਪੋਰਟ ਨਹੀਂ ਦਿੱਤੀ ਹੈ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਐਵੇਂ ਦੇ ਹਾਲਾਤ ਹੋਣਗੇ ਤਾਂ ਕੀ ਇੱਥੇ ਜਾਊਗਾ ਫਿਰ ਪੇਸ਼ੈਂਟ?
ਬਿਲਕੁਲ ਜੀ, ਦੇਖੋ ਕਿਉਂਕਿ ਅਗਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਤਾਂ ਵੈਸੇ ਹੀ ਬਹੁਤ ਜ਼ਿਆਦਾ ਕੋਸਟਲੀ ਹੋਣ ਕਰਕੇ ਜਿਹੜਾ ਪਰਸਨ ਹੈ ਉਹ ਸਿਵਲ ਹਸਪਤਾਲ ਨੂੰ, ਕਿਉਂਕਿ ਚਲੋ ਡਾਕਟਰ ਵਗੈਰਾ ਅੱਛੇ ਹੁੰਦੇ ਸਿਵਲ ਹਸਪਤਾਲ ਵਿੱਚ, ਵੈਲ ਕੁਆਲੀਫਾਈਡ ਡਾਕਟਰ ਹੁੰਦੇ ਨੇ, ਬਟ ਰੀਜ਼ਨ ਕੀ ਹੈ ਕਿ ਇੱਥੇ ਕੋਈ ਸੁਵਿਧਾ ਨਹੀਂ ਹੈਗੀ, ਸੁਵਿਧਾ ਦਾ ਬਹੁਤ ਬੁਰਾ ਹਾਲ ਹੈ, ਠੀਕ ਹੈ, ਤੇ ਉਹਦੇ ਕਰਕੇ ਹੀ ਜਿਹੜੀ ਇਹ ਪ੍ਰੋਬਲਮ ਆਈ ਹੈ ਜੀ। ਬਿਲਕੁਲ।
ਕਿ ਪੇਸ਼ੈਂਟ ਨੂੰ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ ਹੈ ਤੇ ਉੱਥੇ ਆਪਰੇਸ਼ਨ ਹੀ ਨਹੀਂ ਹੋਇਆ?
ਨਹੀਂ ਹੋਇਆ ਜੀ। ਹਾਂ, 2 ਘੰਟੇ ਆਪਰੇਸ਼ਨ ਥੀਏਟਰ ਰੱਖਣ ਤੋਂ ਬਾਅਦ ਸਾਨੂੰ ਵਾਪਸ ਭੇਜਿਆ ਗਿਆ ਜੀ, ਆਪਰੇਸ਼ਨ ਨਹੀਂ ਹੋ ਸਕਦਾ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਥੋੜਾ ਧਿਆਨ ਧਿਆਨ ਦਿੱਤਾ ਜਾਵੇ ਸਿਵਲ ਹਸਪਤਾਲ ਵੱਲ ਜੀ, ਠੀਕ ਹੈ, ਕਿਉਂਕਿ ਹਰ ਬੰਦੇ ਦੇ ਪਹੁੰਚ ਵਿੱਚ ਹੈਗਾ ਜੀ, ਤੇ ਮਸ਼ੀਨਾਂ ਵਗੈਰਾ ਵਧੀਆ ਹੋਣੀਆਂ ਚਾਹੀਦੀਆਂ ਜੀ, ਔਰ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਔਰ ਜਿਹੜਾ ਪੇਸ਼ੈਂਟ ਦੀ ਕੇਅਰ ਹੋਣੀ ਚਾਹੀਦੀ ਹੈ ਜੀ।
ਹਾਂਜੀ, ਅਸੀਂ ਨਾ ਇੱਕ ਪੇਸ਼ੈਂਟ ਸ਼ਮਸ਼ੇਰ ਸਿੰਘ ਜੀ ਦਾ ਆਪਰੇਸ਼ਨ ਰੱਖਿਆ ਹੋਇਆ ਸੀ। ਉਹਦੀ ਰੋਡ ਪਾਣੀ ਸੀ ਉਹਦੀ ਲੱਤ ਦੇ ਵਿੱਚ, ਪਰ ਥੋੜੀ ਸੀਆਰਮ ਦੀ ਮਸ਼ੀਨ 'ਚ ਥੋੜੀ ਪ੍ਰੋਬਲਮ ਹੋਣ ਕਰਕੇ ਤੇ ਉਹ ਮਸ਼ੀਨ ਮੌਕੇ ਤੇ ਨਹੀਂ ਚੱਲੀ ਤੇ ਆਪਰੇਸ਼ਨ ਕੈਂਸਲ ਕਰਨਾ ਪਿਆ।
ਕੀ ਆਪਰੇਸ਼ਨ ਥੀਏਟਰ ਦੇ ਅੰਦਰ ਲੈ ਕੇ ਗਏ ਸੀਗੇ ਤਾਂ ਮੌਕੇ ਤੇ ਖਰਾਬ ਹੋ ਗਈ ਮਸ਼ੀਨ?
ਹਾਂਜੀ, ਮੌਕੇ ਤੇ ਉਹਦੇ 'ਚ ਪ੍ਰੋਬਲਮ ਆ ਗਈ।
ਤਾਂ ਇਸ ਦੇ ਬਾਰੇ ਤੁਸੀਂ ਕਿਹਾ ਨਹੀਂ ਇਸ ਮਸ਼ੀਨ ਦੇ ਬਾਰੇ?
ਨਹੀਂ, ਇਸ ਮਸ਼ੀਨ ਬਾਰੇ ਅਸੀਂ ਉੱਚ ਉੱਚ ਅਧਿਕਾਰੀਆਂ ਨੂੰ ਅਸੀਂ ਲਿਖ ਕੇ ਵੀ ਦਿੱਤਾ ਹੋਇਆ ਤੇ ਪਹਿਲਾਂ ਵੀ ਕਿਹਾ ਹੋਇਆ ਕਿ ਜਿਹੜੀ ਮਸ਼ੀਨ ਹੈਗੀ ਉਹ ਕਦੇ ਕਦਾਰ ਉਹਦੇ ਪ੍ਰੋਬਲਮ ਆ ਜਾਂਦੀ ਹੈ, ਤੇ ਜੇ ਸਾਨੂੰ ਨਵੀਂ ਮਸ਼ੀਨ ਇੱਕ ਹੋਰ ਮਿਲ ਜਾਵੇ, ਕਿਉਂਕਿ ਸਾਡੇ ਕੋਲ ਇੱਥੇ ਦੋ ਆਰਥੋਪੈਡਿਕ ਸਰਜਨ ਹੈਗੇ ਆ, ਜੇ ਸਾਨੂੰ ਇੱਕ ਮਸ਼ੀਨ ਹੋਰ ਨਵੀਂ ਇੱਥੇ ਮਿਲ ਜਾਂਦੀ ਹੈ ਤੇ ਸਾਨੂੰ ਆਪਣੇ ਕੰਮ 'ਚ ਪ੍ਰੋਬਲਮ ਨਹੀਂ ਆਊਗੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।